ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਿੰਨ ਜਰਸੀ ਵੜਾ ਦਿਖਾਵਾਂਗੇ, ਦੋ ਗੋਲਡਨ, ਇੱਕ ਕਾਫੀ ਕਲਰ ਦੇ ਵਿੱਚ ਆ ਗਈ। ਰੇਟ ਵੀਡੀਓ ਦੇ ਵਿੱਚ ਹੋਊਗਾ ਜੀ, ਵਿੱਚ ਹੋਊਗਾ ਰੇਟ ਤੇ ਡਿਟੇਲ ਸਾਰੀ ਪੁੱਛਦੇ ਆ।
ਵਿੱਚ ਜੀ ਵਿੱਚ।
ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਢਿੱਲੋਂ ਜੀ।
ਨਾਮ ਐਡਰੈਸ ਦੱਸ ਦਿਓ ਬਾਈ ਆਪਣਾ,
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਆਪਣਾ। ਭੁੱਲ ਗਿਆ ਤੇਰਾ ਨੰਬਰ ਮੈਂ।
8727809154, ਉਹੀ ਨੰਬਰ
ਠੀਕ ਹੈ, ਉਹੀ ਨੰਬਰ ਚੱਲਦਾ, ਜਦੋਂ ਮਰਜ਼ੀ ਲਾ ਲਈ।
ਉਹੀ ਚੱਲੀ ਜਾਂਦਾ।
ਤੇ ਅੱਜ ਫਿਰ ਤਿੰਨ ਜਰਸੀਆਂ ਦਿਖਾਉਣੀਆਂ ਆਪਾਂ, ਹਨਾ?
ਜਰਸੀਆਂ ਜਰਸੀਆਂ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਦੇਖੀ ਜਾਣਾ ਜਾਂ ਕਿ ਫਿਰ ਸੂਆ ਕਿਹੜਾ ਸੂੰਦੀ ਆ ਇਹ?
ਸੂਆ ਦਾ ਦੂਜਾ ਕਹਿੰਦੇ ਢਿੱਲੋਂ, ਆਪਾਂ ਤੀਜਾ ਮੰਨ ਲਿਆ ਅਗਲਾ, ਲੋੜ ਹੀ ਨਹੀਂ ਕੋਈ।
ਜਮਾ ਜਾਇਜ਼ ਆ, ਮੈਨੂੰ ਪਤਾ ਤੂੰ ਪ੍ਰੇਮੀ ਬੰਦਾ, ਝੂਠ ਮਾਰਦਾ ਹੀ ਨਹੀਂ ਜਿਵੇਂ।
ਉਹ ਫੇਰ ਆਇਆ ਮੁੜ ਕੇ ਅਗਲਾ ਕਹਿੰਦਾ ਦੂਜਾ ਜਾਂ ਤੀਜਾ, ਮੈਂ ਪਹਿਲਾਂ ਹੀ ਕਹਿੰਦਾ ਤੀਜਾ।
ਜਾਇਜ਼ ਗੱਲ ਆ ਜਮਾ, ਹਨਾ?
ਹਾਂ,
ਹੁਣ ਅਗਲਾ ਕਹਿੰਦਾ ਪੰਜਵਾਂ, ਚਲੋ ਕਹੀ ਜਾਵੇ, ਹਨਾ?
ਕਹੀ ਜਾਵੇ ਅਗਲਾ, ਠੰਡੀ ਸੀ ਨਾ।
ਤੇ ਦੁੱਧ ਆਪਾਂ ਨੂੰ ਮਾਲਕ ਨੇ ਕਿੰਨਾ ਦੱਸਿਆ?
ਦੁੱਧ ਦਾ 14 ਲੀਟਰ ਕਹਿੰਦੇ ਚੋਇਆ,
ਤੇਰਾ ਮਨ ਕੀ ਕਹਿੰਦਾ ਵੀ 14 ਦੇ ਦੂਗੀ,
ਇਹਦਾ 16 ਵੀ ਦੇ ਦੂਗੀ, ਸੇਵਾ ਵਾਲੇ ਸੇਵਾ ਕਰੇ।
ਪਰ ਤੂੰ ਕਿੰਨਾ ਕਹਿ ਕੇ ਦੇਣੀ ਆ?
ਆਪਾਂ 14 ਕਹਿ ਕੇ ਦੇ ਦਿੰਦੇ ਕਹਿੰਦੇ
ਜਾਇਜ਼ ਗੱਲ ਆ, 14 ਕਹਿ ਕੇ ਦੇਵਾਂਗੇ ਤਾਂ ਅਗਲੇ ਕੋਲ 14.5 ਕੱਢਤਾ, ਜੰਗ ਦੇ ਕੋਲੇ ਫਿਰ ਵੀਡੀਓ ਪਾਉਣ ਦੀ ਲੋੜ ਨਹੀਂ ਪੈਣੀ, ਆਪਦੇ ਆਪ ਹੀ ਆਊ ਬੰਦਾ, ਹਨਾ?
ਕੱਢਤਾ। ਕਢਾਈ ਕਢਾਈ ਜਾਂਦੇ ਢਿੱਲੋਂ, ਜਿਹੜੇ ਕੱਚੀਆਂ ਲਿਆਂਦੇ ਨਾ ਉਹ ਕਢਾਈ ਜਾਂਦਾ, ਸੇਵਾ ਕਰਦੇ ਆ।
ਤੇ ਇਹਦਾ ਫਿਰ ਆਪਾਂ ਜੰਗ ਭਾਅ ਬਾਈ ਕੀ ਰੱਖਿਆ?
ਵਾਹ ਆਏ ਆਪਾਂ 48 ਦੀ ਦੇ ਦਾਂਗੇ, ਹੋ ਜੂਗਾ, ਪੱਕੀ ਗੱਲ।
ਮਾਨ ਤਾਨ ਪੱਕੀ ਗੱਲ ਆ, ਤੋਰ ਦੇ ਫਿਰ।
ਵੈੜ ਵੱਡੀ ਦੇ
ਸੋ ਵੀਰੋ 48,000 ਵਾਲਾ ਭਾਅ, ਜਰਸੀ ਗਾਂ ਵੱਡੀ, ਕੱਚੀ ਆ ਗੱਲ, ਨੁਕਸ ਇਹਦੇ 'ਚ ਹੈਗਾ ਵੀ ਕੱਚੀ ਆ ਗੱਲ, ਸਾਹਮਣੇ ਪਊ 7-8 ਦਿਨ, ਹਨਾ?
ਵੱਡੀ। ਹਾਂ, ਕੱਚੀ ਆ ਬਾਈ। ਹਾਂ ਬਾਈ, ਇੰਨੇ ਦੀ ਲਊ 7-8 ਦਿਨ
7-8 ਦਿਨ ਲਊਗੀ। ਜਿਹੜੇ ਵੀਰ ਕਹਿੰਦਾ ਸੀ ਵਪਾਰ ਕਰਨਾ, ਤੇ ਵਪਾਰ ਮੰਨ ਕੇ ਚਲੋ ਸਟੈਪ ਬਾਏ ਸਟੈਪ ਚੱਲਾਂਗੇ ਤਾਂ ਵਧੀਆ ਗੱਲ ਆ। ਜਦੋਂ ਪਹਿਲੇ 1.5 ਲੱਖ ਵਾਲੀ ਲੈ ਲਈ, ਰੱਬ ਨਾ ਕਰੇ 19 21 ਜਾਂ ਮੰਨ ਕੇ ਚਲੋ ਆਪਾਂ ਤੋਂ ਨਾ ਸਾਂਭੀ ਗਈ। ਛੋਟੇ ਜਦੋਂ ਕਹਿੰਦੇ ਵੀ ਪੌੜੀਆਂ ਚੜ੍ਹ ਕੇ ਜਾਵਾਂਗੇ ਤਾਂ ਆਪਾਂ ਡਿੱਗਦੇ ਨਹੀਂ, ਲੈਫਟ ਚੜ੍ਹਨ ਦੀ ਕੋਸ਼ਿਸ਼ ਕਰਾਂਗੇ ਤਾਂ ਲੈਫਟ ਜਾ ਵੜਦੀ ਹੁੰਦੀ ਆ। ਤੇ ਕੱਚੀ ਦਿਨ ਇੱਕ ਤੋਂ ਉੱਪਰ ਲੈ ਸਕਦੀ ਆ, 10 ਮੰਨ ਕੇ ਲੈਵੇ, ਹਨਾ?
ਉੱਪਰ ਲੈ ਸਕਦੀ ਆ, 10 ਮੰਨ ਕੇ ਲੈ ਲੈ ਅਗਲਾ,
ਪਰ ਜਿਹਦੇ ਕੋਲ ਜਿੱਦੇ ਡਾਲੇ ਤੇ ਹੋ ਗਈ ਪੰਡਾ ਬੰਨ ਦੂ, ਉਹਦੇ ਭਾਵੇਂ 65 ਮੰਗ ਕੇ 60 ਦੀ ਵੇਚ ਲਿਓ, ਜਿੰਨੇ ਦੀ ਮਰਜ਼ੀ ਵੇਚ ਲਿਓ, ਉਹਦੇ ਜਾ ਕੇ ਪਸ਼ੂ ਦੀ ਸਹੀ ਵੈਲਿਊ ਪੈਂਦੀ ਆ।
ਪੰਡਾ ਮੰਨ। ਹਾਂ, ਇੱਥੇ ਬੈਠ ਸਕਦੀ ਆ,
ਇਦੋਂ ਪਹਿਲਾਂ ਤਾਂ ਕਿਸੇ ਨੂੰ 2 ਦੇਗੀ, ਕਿਸੇ ਨੂੰ 3 ਦੇਗੀ, ਕਿਸੇ ਨੂੰ 1 ਦੇਗੀ, ਕਿਸੇ ਨੇ ਉਵੇਂ ਦੇਤੀ, ਇਹ ਕੁਛ ਚੱਲੀ ਜਾਣਾ ਜਮਾ। ਉਦੋਂ ਜਾ ਕੇ ਪਲੱਸ 2 ਦੇ ਪੇਪਰ ਹੋਣੇ ਆ।
ਸਿਰੇ ਤੇ ਜਾ ਕੇ ਕੁਝ ਨਹੀਂ,
ਉਦੋਂ ਪਹਿਲਾਂ ਤਾਂ ਮੰਨ ਕੇ ਚਲੋ 7ਵੀਂ ਚ ਫੇਲ ਹੋ ਗਿਆ ਕੋਈ, 8ਵੀਂ ਚ ਹੋ ਗਿਆ ਕੋਈ, 10ਵੀਂ ਚ ਹੋ ਗਿਆ, ਓਪਨ ਕਰ ਲਈ ਕਿਸੇ ਨੇ, ਪਤਾ ਤਾਂ ਫਿਰ 12ਵੀਂ ਚ ਲੱਗਦਾ ਜਾ ਕੇ, ਉਦੋਂ ਪਤਾ ਲੱਗੂ ਪਲੱਸ 2 ਦੇ ਵਿੱਚ ਕਿੰਨੇ ਨੰਬਰ ਆਉਂਦੇ ਆ।
ਸਿਰੇ ਤੇ ਜਾ ਕੇ ਬਤਾਉਂਦੀ ਆ ਪੈਸੇ। ਨਰੋਈ ਆਇਆ ਨਹੀਂ ਕੋਈ ਵਜਨ ਵੀ ਹੈਗਾ ਐ।
ਜਾਇਜ਼ ਗੱਲ ਆ, ਤੇ ਕੱਦ ਵੀ ਹੈਗਾ, ਹਨਾ?
ਹਾਂ, ਇਹਦਾ ਬਸ ਆਪਾਂ ਦਿੰਨੇ ਆ ਕਿ ਵੀ ਤੂੰ ਚਾਰ ਪਾਦਾ ਮਾਰ ਕਰ ਕਰ ਦਿਆਂਗੇ ਮਾੜਾ ਮੋਟਾ।
48 ਚੋਂ ਮਾਣ ਕਰ ਦਿਆਂਗਾ ਘਰੇ ਆਏ ਦਾ। ਆ ਜਾ ਫਿਰ 2 ਨੰਬਰ ਦੀ ਗੱਲ ਕਰੀਏ। ਇਹਦੇ ਵੀ ਨਾੜਾਂ ਨੂੜਾਂ ਜਾਂ ਬਾਹਲੀਆਂ ਭੈਣੀਆਂ ਚੱਕੀ ਫਿਰਦਾ ਥੱਲੇ, ਸਪਰਿੰਗ ਹੀ ਆ ਥੱਲੇ, ਹਨਾ?
ਮਾੜਾ ਬੜਾ ਨਾੜ ਖਾਨਾ ਥੱਲੇ। ਹਾਂ, ਇਹਦਾ ਬਾਹਲੇ ਨਾੜ।
ਇਹ ਸੂਆ ਤਾਂ ਦੂਜਾ ਹੀ ਆ ਫਿਰ ਰਾਈ ਨਾਲ ਮੂੰਹ ਦਿਖਾਈ ਮਾੜਾ ਜੇ ਤੇ ਮੂੰਹ ਤੇ ਬੋਲਣਾ ਇਹਨਾਂ ਦਾ।
ਇਹ ਦੂਜਾ ਪਿਓਰ ਦੂਜਾ, ਇਹਦਾ ਨਹੀਂ ਕੋਈ ਕਹਿ ਸਕਦਾ ਗਾ, ਇਹਦਾ ਦੂਜਾ ਪਿਓਰ ਆ, ਦੂਜਾ ਪਿਓਰ ਆ ਤਾਂ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਇਹਦਾ ਫਿਰ ਦੁੱਧ ਤੇਰਾ ਮਨ ਕੀ ਕਹਿੰਦਾ ਕਿੰਨਾ ਦਊਗੀ?
ਇਹਦਾ ਹੁਣ 20 ਲੀਟਰ ਦਊਗੀ ਕਿਲੋ।
ਪਰ ਆਪਾਂ 16 17 ਕਹਿ ਕੇ ਦੇ ਦੇ ਰਹਿਣ ਦੇ ਆਪਾਂ।
ਚੱਲ 16 17 ਕਹਿੰਦੇ 20 ਪਰ ਕਢਾ ਲੂ ਬੰਦਾ ਜਿਹੜਾ ਗੌਰ ਵਾਲਾ,
ਤੂੰ ਦੁੱਧ 20 ਕਹੀ ਜਾਣਾ, ਮੈਨੂੰ ਪਤਾ ਭਾਅ ਤੂੰ 16 17 ਵਾਲੀ ਕਰਨਾ ਇਹਦਾ।
20 ਕਢਾ, 20 ਦੁੱਧ ਕਢਾਉਂਦੇ ਆ ਬੰਦੇ ਵਿੱਚ।
ਆਪਾਂ ਯਾਰ ਇਹ ਕਹਿੰਦੇ ਵੀ 16 ਕਿਲੋ ਮੰਨ ਕੇ ਲੈ ਲੈ ਯਾਰ, ਪਰ ਰੇਟ ਦੱਸ ਪਹਿਲਾਂ ਤਾਂ, ਫਿਰ ਖੋਲੀ।
ਮੰਨ ਲੈ ਪਰ ਵੱਡੀ ਬੈਠ ਰੇਟ ਦਾ ਇਹਦਾ ਤਾਂ ਆਪਾਂ ਦਵਾਂਗੇ 65 ਦੀ ਕਿਲੋ।
ਮਾਨਤਾਨ 63 ਦੀ ਦੇ ਦੇ।
ਤਣ ਤਣ ਕਰ ਦਿਆਂਗੇ। ਹੈ ਦੇ ਦਿਆਂਗੇ।
63 ਦੀ ਬਾ ਠੀਕ ਆ। 63,000 ਦੀ, ਇਧਰ 48,000 ਦੀ।
ਇਹ ਬੈੜ ਆਪਣਾ ਚੀਜ਼ ਵੀ ਵੱਡੀ ਵਾ ਢਿੱਲੋਂ, ਇੱਕ ਤੇਰੇ ਵਾਲੀ ਗੱਲ ਆ, 75,000 ਦੀ 80 ਤੇ ਜਾਊਗੀ ਤਿਆਰ ਹੋਈ।
ਚੀਜ਼ ਚੀਜ਼ ਦਾ ਫਰਕ ਪੈਂਦਾ ਹਨਾ। ਇਹ ਸੂਆ ਦੂਜਾ, ਉਹ ਸੂਆ ਤੀਜਾ ਆ ਗਿਆ।
ਤਿਆਰ ਹੋਈ 80 ਤੇ ਜਾਊਗੀ।
ਗੱਲ ਇਸ ਦਾ ਫਰਕ ਪੈ ਗਿਆ। ਸੋ ਦੇਖੋ ਕਿੰਨੇ ਦੀ ਕੀ ਜਗ੍ਹਾ ਆਪਾਂ 63,000 ਦੀ ਹਨਾ।
ਦੇ ਦਾਂਗੇ ਗੱਲ ਹੁਣ।
63,000 ਦੀ ਬਈ ਬਹੁਤ ਚੰਗੀ ਜਰਸੀ ਆ। ਤੇ ਲੇਵਾ ਦੇਖੋ ਫਿਟਨੈਸ ਵਾਲਾ ਜਮਾ ਇਹਦਾ, ਸਾਫ ਸੁਥਰੀ, ਤੇ ਨਾੜਾਂ ਤਾਂ ਫਿਰ ਪਿੰਡੇ ਦੀ ਦਿਖਾਈ ਦੇ ਜਾਂਦੀਆਂ ਹਨਾ।
ਹਾਂ, ਬਾਹਲੀ ਚੰਗੀ ਆ ਬਰੀਡ ਬਰੂਡ ਦੇ। ਹਾਂ, ਥੱਲੇ ਦੇ ਦਿਖਾ ਮਾੜਾ ਜਿਹਾ।
ਜਿਵੇਂ ਕਹਿੰਦੇ ਪਿੰਡ ਦਾ ਘੀਰਾ ਤੋਂ ਪਤਾ ਲੱਗ ਜਾਂਦਾ, ਥੱਲੇ ਇਹਦੇ ਚਮਕ ਧਮਕ ਦੱਸਦੀ ਆ ਜਾਂਗੇ ਦੀ ਹਨਾ।
ਥੱਲੇ ਥੱਲੇ ਯਾਰ, ਥੱਲੇ ਨਾੜਾਂ ਹੀ ਆ, ਹੋਰ ਕੁਛ ਨਹੀਂ, ਨਿਰੀਆਂ ਹੀ ਨਾੜਾਂ ਭੈਣ, ਬਾਹਲੀਆਂ ਨਾੜਾਂ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਫਿਰ ਤੂੰ ਦੱਸਿਆ ਮੈਨੂੰ ਨੀ ਅੱਜ ਕੱਲ੍ਹ ਲਿਆਉਣਾ ਕਿੱਥੋਂ ਫਿਰ? ਹਾਂ, ਦੋ ਦੋ ਤਿੰਨ ਤਿੰਨ ਲਿਆਉਣਾ ਹਨਾ।
ਹਾਂ, ਦੇ ਤਾਂ ਚੀਜ਼ ਦੇਖ ਲੈ ਤੂੰ।
ਚੀਜ਼ ਵੀ ਲੈ ਚੱਲ ਵੀ ਬੰਨ ਦੇ ਇਹਨੂੰ ਪੁੱਤਾਂ ਨੂੰ ਕਰ ਜਾਇਜ਼ ਗੱਲ ਆ।
ਇਹਦਾ ਪੈਸੇ ਬਾਹਲੇ ਮੰਗਦੇ ਇਹ ਜੀ ਦੇ ਲੋਕ, ਬਾਹਲੇ ਪੈਸੇ ਮੰਗਦੇ ਆ, ਪਤਾ ਨਹੀਂ ਪਰ
ਸੋ ਵੀਰ ਮੰਨ ਕੇ ਚਲੋ ਦੋ ਤਿੰਨ ਲਿਆਉਂਦਾ ਵੀਰ ਦਾ ਰੋਜੀ ਰੋਟੀ ਕਿੱਤਾ ਇਹਤੇ ਚੱਲਦਾ, ਤੇ ਉਸ ਕਿੱਤੇ ਦੀ ਮੰਨ ਕੇ ਚਲੋ ਕਦਰ ਕਰਦਾ ਬੰਦਾ। ਜਿਹੜਾ ਬੰਦਾ ਵੀਰ ਦੇ ਘਰੇ ਆ ਜੇ, ਪਹਿਲਾ ਆ ਜੇ, ਦੂਜਾ ਆ ਜੇ, ਕਈ ਵਾਰ ਪਹਿਲਾ ਬੰਦਾ ਦੇਖ ਕੇ ਮੁੜ ਜਾਂਦਾ, ਜਦੋਂ ਬਾਪੂ ਨੂੰ ਲੈ ਕੇ ਆਉਂਦੇ ਆ, ਦੂਜਾ ਬੰਦਾ ਆ ਜਾਂਦਾ ਵੀਰ ਉਹਨੂੰ ਦੇ ਦਿੰਦਾ ਬਸ। ਉਹ ਕਹਿੰਦਾ ਬਈ ਅਸੀਂ ਤਾਂ ਦੇਖ ਕੇ ਗਏ ਸੀ, ਕਿਉਂਕਿ ਇਹਨੂੰ ਵੀਰ ਨੂੰ ਤਮੰਨਾ ਵੀ ਆਪਾਂ ਪਾਣੀ ਚੱਲਦਾ ਸੋਹਣਾ ਲੱਗਦਾ ਹੈਗਾ।
ਚੱਲਦਾ ਹੀ ਸੋਹਣਾ ਲੱਗਦਾ ਤੈਨੂੰ।
ਠੀਕ ਹੈ, ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਕਾਫੀ ਕਲਰ ਵਾਲੀ ਤੀਜੀ ਜਰਸੀ ਦੀ।
ਹਾਂ ਹਾਂ ਹਾਂ,
ਇਹਦਾ ਕੱਦ ਥੋੜਾ ਜਿਹਾ ਦਰਮਿਆਨਾ ਹਨਾ,
ਦਰਮਿਆਨਾ ਤੇ ਐ ਨਿੱਕੀ ਵੀ ਨਹੀਂ ਜਮਾਈ ਵੀ, ਜਮਾਈ ਨਿੱਕੀ ਜੀ ਕੋਈ ਸਮਝ ਹੀ ਨਹੀਂ।
ਠੀਕ, ਪਰ ਆਪਾਂ ਦਰਮਿਆਨਾ ਕਹਿ ਦਈਏ।
ਹਾਂ, ਦਰਮਿਆਨਾ ਹੀ ਮੰਨ।
ਕੈ ਦਿਨ ਲੈਂਦੀ ਹੈ?
5-4 ਦਿਨ ਲਊ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਦੇਣਾ ਚਾਹੀਦਾ ਨੂੰ 13-14 ਕਿਲੋ।
13 ਕਿਲੋ।
ਹਾਂ, ਤੇ 13-14 ਵੀ ਕਢਾ ਲੂ ਬੰਦਾ ਤੇ ਪੈਸੇ ਬਰੀਡ ਬਹੁਤ ਆ, ਦਿਖਾਵਾਂਗੇ।
ਬਾਕੀ ਜਾ ਕੇ ਗੱਲ ਤੇਰੀ ਜਾਇਜ਼, ਤੇਰਾ ਲਾਂਭਾ ਨਹੀਂ ਆਇਆ ਅੱਜ ਤੱਕ ਆਪਣੇ ਕੋਲ ਯਾਰ।
ਇਹਦੇ ਨੂੰ ਵੀ ਬਰੀਡ ਜ਼ਿਆਦਾ, ਦੇਖੀ ਮੂੰਹ ਸਿਰ ਦਾ ਬਾਹਰ
ਤੂੰ ਘੱਟ ਕਹਿ ਕੇ ਦਿੰਦਾ, ਦੁੱਧ ਵੱਧ ਦਿੰਦੀ ਆ ਜਾ ਕੇ।
ਵੱਧ ਦਿੰਦਾ ਯਾਰ। ਹੁਣ ਪੰਜ ਬਹਿੜਾ ਇੱਕ ਘਰ ਲੈ ਗਿਆ, ਕਹਿ ਕੇ 13 ਦਿਨਾਂ ਦੇ ਤੇ ਚੋਈ ਜਾਂਦਾ 19-19 ਕਿਲੋ। ਤੇਰੀ ਗੱਲ ਵੀ ਕਰਾ ਦਿੰਦਾ ਮੈਂ ਬਾਅਦ ਚ, 19-19 ਕਿਲੋ ਚੋਈ ਜਾਂਦਾ।
ਜਾਇਜ਼ ਤੇ ਇਹਦਾ ਫਿਰ ਆਪਾਂ ਭਾਅ ਕੀ ਲੈਣਾ? ਇਹ ਤਾਂ ਪੈਸੇ ਜੇਬ 'ਚ ਕਿੰਨੇ ਪਾਉਣੇ ਤੂੰ?
ਇਹਦਾ ਆਪਾਂ 45 ਦੀ ਦੇ ਦੇਣੀ।
ਤੋਰ ਫਿਰ ਬਾਹਰ ਨੂੰ ਇਹਨੂੰ ਵੀ। ਸੋ ਵੀਰੋ ਜਿੱਦਾਂ ਦੀ ਤੁਹਾਡੀ ਚੁਆਇਸ ਆ ਉਦਾਂ ਦੇ ਤੁਹਾਨੂੰ ਬਹਿਣਾ ਮਿਲਣਗੇ। 45,000 ਦੀ ਸਿਰਫ, 63,000 ਦੀ, 48,000 ਦੀ, 34-35,000 ਦੀ ਅੱਜ
ਚੀਜ਼ ਹੈ ਇੱਕ ਦੇਖੀ ਢਿੱਲੋਂ, ਚੀਜ਼ ਆ
ਫੰਡਰ ਬੱਚੀ ਤੇ ਲਾ ਦਿੰਨੇ ਆਪਾਂ। ਤੇ ਇਹਦਾ ਮੂੰਹ ਮੱਥਾ ਚੰਗਾ, ਤੁਰ ਵੀ ਕਰਮ ਵਾਲੀ ਏ। ਦੇਖੋ ਲੇਵਾ ਲੂਵਾ, ਇਹ ਦੇਣੀ ਆਪਾਂ 45,000 ਦੀ ਸਿਰਫ।
45।
ਸੋ ਦੇਖੋ ਕੁਆਲਿਟੀ ਚੈੱਕ ਕਰੋ ਇਹਦੀ ਤੇ ਸਾਈਜ਼ ਵਗੈਰਾ ਦੇਖੋ ਬੈਠਦਾ ਚੰਗਾ।
ਚੀਜ਼ ਦੇਖ ਤੂੰ, ਬੁੱਧੀ ਬਾਕੀ ਆ ਕਿਉਂ ਨਾ।
ਹਾਂ ਹਾਂ ਹਾਂ, ਦੁੱਧ 13 ਦਾ 14 ਦੇ ਦੂਗੀ ਹਨਾ।
ਹਾਂ, ਦਊਗੀ, ਆਰਾਮ ਨਾਲ ਦਊਗੀ।
ਤੇ ਨੰਬਰ ਬੋਲੀ ਦੁਬਾਰੇ ਆਪਣਾ।
87 ਤੋਂ 78।
09154, ਪਿੰਡ ਹਿੰਮਤਪੁਰਾ, ਜਿਲਾ ਮੋਗਾ, ਜੰਗਵੀਰ ਦਾ ਨਾਮ ਹੈਗਾ। ਜਦੋਂ ਮਰਜ਼ੀ ਪਹੁੰਚੋ, ਇੱਥੇ ਤਿੰਨ ਨਗ ਹੁਣ ਹਾਜ਼ਰ ਖੜੇ ਹੈਗੇ। ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ।